ਪੰਜਾਬ ਸਰਕਾਰ ਵੱਲੋਂ ਜੋ ਬਾਲ ਵਿਖਿਆ ਨੂੰ ਰੋਕਣ ਦੇ ਲਈ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਕੁਝ ਦਿਨ ਪਹਿਲਾਂ ਉਸ ਨੂੰ ਅਸੀਂ ਲਗਾਤਾਰ ਜਾਰੀ ਕਰਦੇ ਹੋਏ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਸੁਭਾਗ ਵੱਲੋਂ ਜੋ ਟੀਮਾਂ ਹਰੇਕ ਸ਼ਹਿਰ ਦੇ ਵਿੱਚ ਜਾ ਦਾ ਕਿ ਅਸੀਂ ਬੱਚਿਆਂ ਨੂੰ ਭੀਪ ਪੰਗੜ ਤੋਂ ਰੋਕ ਰਹੇ ਹਾਂ ਉਹਨਾਂ ਨੂੰ ਰੈਸਕਿਊ ਕਰ ਰਹੇ ਹਾਂ ਤੇ ਅੱਜ ਐਤਵਾਰ ਦਾ ਦਿਨ ਸੀ ਅੱਜ ਵੀ ਬਾਕੀ ਸ਼ਹਿਰਾਂ ਦੇ ਵਿੱਚ ਟੀਮਾਂ ਗਈਆਂ ਬਹੁਤੇ ਸ਼ਹਿਰਾਂ ਦੇ ਵਿੱਚ ਅੱਜ ਕੋਈ ਵੀ ਭੀਖ ਮੰਗਦਾ ਹੋਇਆ ਨਜ਼ਰ ਨਹੀਂ ਆਇਆ ਪਰ ਫਿਰ ਵੀ ਅਸੀਂ ਵੱਡੇ ਸ਼ਹਿਰ ਵੀ ਤੇ ਛੋਟੇ ਸ਼ਹਿਰ ਵੀ ਲੈ ਗਏ ਉਹਦੇ ਵਿੱਚੋਂ ਲੁਧਿਆਣਾ ਦੇ ਵਿੱਚ ਅਸੀਂ ਬਸ 80 ਤੇ ਇਸ ਤਰ੍ਹਾਂ ਰੇਲਵੇ ਸਟੇਸ਼ਨ ਤੇ ਝੌਂਕਾ ਦੇ ਉੱਪਰ ਗਏ ਆਂ ਲੁਧਿਆਣਾ ਦੇ ਵਿੱਚ ਅੱਜ ਅਸੀਂ 18 ਬੱਚੇ ਰੈਸਕਿਊ ਕੀਤੇ ਤੇ ਇਸੇ ਤਰ੍ਹਾਂ ਨਵਾਂ ਸ਼ਹਿਰ ਦੇ ਵਿੱਚ ਤਿੰਨ ਬੱਚੇ ਰੈਸਕਿਊ ਕੀਤੇ ਗਏ ਸੋ ਅੱਜ ਦੇ ਦਿਨ ਵੀ 21 ਬੱਚੇ ਜਿਹੜੇ ਭੀਖ ਮੰਗਦੇ ਹੁੰਦੇ ਨੇ ਰੈਸਕਿਊ ਕੀਤੇ ਗਏ ਆ ਤੇ ਉਹਨਾਂ ਨੂੰ ਅਸੀਂ ਆਪਣੀਆਂ ਬਾਲਗ ਲੇ ਕਮੇਟੀਆਂ ਦੇ ਅੱਗੇ ਪੇਸ਼ ਕੀਤਾ ਤੇ ਇਸ ਤੋਂ ਬਾਅਦ ਉਹਨਾਂ ਦੇ ਪਿੱਛੇ ਕੌਣ ਸੀ ਜਾਂ ਉਹਨਾਂ ਦੇ ਪੈਰੈਂਟਸ ਕਿੱਥੇ ਆ ਉਸਹੀ ਉਹਨਾਂ ਲਈ ਕੁਝ ਦਿਨਾਂ ਦੇ ਵਿੱਚ ਜਾਣਕਾਰੀ ਇਕੱਠੀ ਕਰਕੇ ਇਹਨਾਂ ਦੇ ਜਿਹੜਾ ਪਿਖਿਆ ਦੇ ਪਿੱਛੇ ਜੋ ਵੱਡੇ ਰਾਸੂਕੇ ਨੇ ਉਹ ਸਾਹਮਣੇ ਰੱਖਿਆ ਤੁਹਾਨੂੰ